ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁੱਝਿਆਂ ਵਾਲੀ, ਜ਼ਿਲ੍ਹਾ ਗੁਰਦਾਸਪੁਰ ਦਾ ਤਹਿਸੀਲ ਬਟਾਲਾ। ਇਹਨਾਂ ਵੀਰ ਅੱਗੇ ਵੀਡੀਓ ਬਣਾਈ ਆ ਜੀ ਆਪਾਂ। ਅੱਜ ਵੀਰੋ ਪੰਜ ਛੇ ਲਗਭਗ ਗਾਵਾਂ ਸੇਲ ਆ, ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਨਾਲ ਖਰੀਦੋ, ਨਾਲੇ ਵੀਡੀਓ ਮਾਤ ਸ਼ੇਅਰ ਕਰਦਿਆ ਕਰੋ। ਚਲੋ ਗਾਂ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਬਾਈ ਜੀ, ਕਿਵੇਂ ਚੱਲ ਰਿਹਾ ਕੰਮ?
ਬਸ ਠੀਕ ਠਾਕ ਜੀ, ਬਸ ਵੇਖ ਲਓ ਚੜ੍ਹਦੀ ਕਲਾ, ਪ੍ਰਮਾਤਮਾ ਦੀ ਕਿਰਪਾ।
ਚਲੋ ਚਲੋ ਮੇਰਾ ਹੀ ਚਾਹੀਦਾ। ਅੱਜ ਫਿਰ ਕਿੰਨੇ ਆ ਜੀ?
ਅੱਜ ਭਾਜੀ ਆਪਣੇ ਕੋਲ ਪੰਜ ਗਾਵਾਂ ਨੇ, ਤਿੰਨ ਗੱਭਣਾਂ ਤੇ ਦੋ ਸੂਈਆਂ ਨੇ।
ਹਾਂਜੀ, ਚਲੋ ਦੱਸੋ ਜੀ ਇਹਦੇ ਬਾਰੇ।
ਹਾਂਜੀ ਭਾਜੀ, ਇਹ ਪਹਿਲਾਂ ਵੱਛੀ ਆ, ਛੇ ਦੰਦ ਗੱਭਣ ਆ ਜੀ।
ਗੱਭਣ ਹੈ ਜੀ? ਅੱਛਾ ਠੀਕ ਆ,
ਹਾਂਜੀ, ਇਹਦੇ ਦਿਨ ਰਹਿ ਗਿਆ ਦਸ ਬਾਰਾਂ ਸੀ।
ਦਸ ਬਾਰਾਂ ਦਿਨ ਰਹਿ ਗਏ ਜੀ। ਤੋਰੋ, ਪਹਿਲਾ ਸੂਆ ਤੇ ਦੇਖੋ ਗੱਭਣ ਵੈੜ ਆ, ਥਣ ਬੜਾ ਵਧੀਆ ਲੱਗਾ ਵੇਖ।
ਹਾਂਜੀ ਹਾਂਜੀ ਹਾਂਜੀ, ਬੜੀ ਚੰਗੀ ਵੱਛੀ ਆ ਭਾਜੀ, ਫਾਰਮ ਚ ਲਈ ਆ ਵੀ ਵੱਛੀ ਤੇ ਛੇ ਦੰਦ ਵੱਛੀ ਆ ਜੀ।
ਹਾਂਜੀ ਹਾਂਜੀ ਹਾਂ। ਅੱਛਾ ਠੀਕ ਆ, ਛੇ ਦੰਦ ਹਨਾ, ਬਸ ਠੀਕ ਆ।
ਹਾਂਜੀ ਹਾਂਜੀ ਹਾਂਜੀ
ਚਲੋ ਲੈ ਚਲੋ, ਰੇਟ ਬਿਲਕੁਲ ਜਾਇਜ਼ ਜੀ।
ਹਾਂਜੀ
ਹਾਂਜੀ ਬੋਲੋ।
ਹਾਂਜੀ ਭਾਜੀ, ਮੁੱਲ ਕਰਾਉਣ ਨੂੰ ਜੋ ਮਰਜ਼ੀ ਕੋਈ ਕਰਾ ਦੇ, ਪੰਜਾਹ ਦੀ ਵੱਛੀ ਮੁੱਲ ਪੰਜਾਹ ਹਜ਼ਾਰ ਤੇ ਸੰਤਾਲੀ ਦੀ ਦੇ ਦਾਂਗੇ।
ਹਾਂਜੀ ਹਾਂਜੀ, ਪੂਰੇ ਪੰਤਾਲੀ ਦੀ।
ਹਾਂ ਚਲੋ ਦੇ ਦਾਂਗੇ ਭਾਜੀ।
ਆ ਜਾਓ ਆ ਜਾਓ ਆ ਜਾਓ, ਬਸ ਠੀਕ ਆ। ਚਲੋ
ਹਾਂਜੀ, ਇਹ ਵੀ ਭਾਜੀ ਵੈੜ ਗੱਭਣ ਵਾ, ਦੂਜਾ ਸੂਆ ਇਹਦਾ ਇਹ।
ਅੱਛਾ ਜੀ, ਦੂਜਾ ਸੂਆ ਗੱਭਣ ਵੈੜ ਹੈ ਜੀ, ਇਹ ਵੀ ਤੋਰੋ।
ਹਾਂਜੀ ਹਾਂਜੀ, ਇਹ ਪਹਿਲੇ ਨੇ ਭਾਜੀ ਪੰਜੀ ਤੀਹ ਲੀਟਰ ਦੁੱਧ ਕੱਢਿਆ ਜੀ।
ਅੱਛਾ ਪਹਿਲਾਂ ਨੇ, ਲਓ ਜੀ
ਹਾਂਜੀ ਹਾਂਜੀ, ਵੱਡੀ ਵੱਛੀ ਆ ਭਾਜੀ ਬਹੁਤ ਜ਼ਿਆਦੀ।
ਠੀਕ ਆ। ਆ ਜਾਓ ਆ ਜਾਓ ਆ ਜਾਓ, ਲੈ ਚਲੋ। ਠੀਕ ਹੈ ਜੀ, ਬਸ ਜੈ ਜੀ।
ਹਾਂਜੀ, ਜੈ ਜੀ ਭਾਜੀ, ਮੁੱਲ ਪੈਂਹਠ ਤੇ ਸੱਠ ਦੀ ਵੱਛੀ ਦੇ ਦਾਂਗੇ
ਇਹਦੋਂ ਕਿੰਨਾ ਮਾਨਤਾਨ?
ਭਾਜੀ, ਹਜ਼ਾਰ ਰੁਪਈਆ ਹੋਰ ਕਰ ਦਾਂਗੇ,
ਚਲੋ ਦੋ ਹੋਰ ਕਰ ਦਿੰਦੇ।
ਕਰ ਦਾਂਗੇ ਭਾਜੀ।
ਚਲੋ ਠੀਕ ਆ, ਆ ਜਾਓ।
ਠੀਕ ਭਾਜੀ, ਬੜੀ ਵੱਡੀ ਵੱਛੀ ਆ, ਪੰਜੀ ਤੀਹ ਕਿਲੋ ਵਾਲੀ ਵੱਛੀ ਆ ਭਾਜੀ।
ਹਾਂ ਨਹੀਂ ਵੱਡੀ ਵੈੜ, ਵੱਡੀ ਵੈੜ, ਠੀਕ ਠੀਕ ਆ।
ਜਾਇਜ਼ ਹੀ ਮੁੱਲ ਕੀਤੇ ਆ, ਲੋਕੀ ਤੁਸੀਂ ਸੁਣੇ ਹੋਣੇ ਆ, ਲੋਕੀ ਪਝੱਤਰ ਵੀ ਕਰੀ ਜਾਂਦੇ, ਅੱਸੀ ਵੀ ਕਰੀ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਇਹ ਵੀ ਗੱਭਣ, ਇਹ ਵੀ ਅੱਛਾ, ਇਹ ਵੀ ਫਾਰਮ ਤੋਂ ਲਈ ਆ, ਠੀਕ ਆ।
ਇਹ ਵੀ ਭਾਜੀ ਗੱਭਣ ਆ, ਵੱਡੀ ਵੱਛੀ ਆ, ਇਹ ਵੀ ਫਾਰਮ ਚੋਂ ਲਈ ਆ ਭਾਜੀ। ਹਾਂਜੀ ਹਾਂਜੀ ਹਾਂਜੀ, ਇਹ ਭਾਜੀ ਦਿਨ ਵੀਹ ਲੈ ਜਾਣੇ ਇਹਨੇ।
ਇਹ ਕਿੰਨਾ ਟਾਈਮ ਲਊਗੇ ਜੀ? ਵੀਹ ਦਿਨ ਲੈ ਜਾਣੇ ਇਹਨੇ ਵੀ। ਲਓ ਜੀ,
ਇਹਨੇ ਭਾਜੀ ਪੰਜੀ ਛੱਬੀ ਲੀਟਰ ਦੁੱਧ ਕੱਢਿਆ ਭਾਜੀ।
ਪੱਚੀ ਛੱਬੀ ਕਿਲੋ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਬੜੀ ਵੱਡੀ ਵੱਛੀ ਆ ਭਾਜੀ ਇਹ ਵੀ, ਬੜੀ ਚੰਗੀ ਵੱਛੀ ਆ, ਫਾਰਮ ਚੋਂ ਲਈ ਆ ਭਾਜੀ ਇਹ, ਦਿਨ ਵੀਹ ਖੜਦੀ ਆ।
ਹਾਂ ਹਾਂ, ਨਹੀਂ ਚੰਗੀ ਵੱਡੀ ਵੈੜ ਹੈ ਜੀ। ਠੀਕ ਹੈ ਠੀਕ ਹੈ। ਅੱਛਾ ਜੀ,
ਹਾਂਜੀ,
ਐਤਕੀ ਫਿਰ ਕਿੰਨਾ ਕਰ ਜੂ ਦੁੱਧ?
ਇਹ ਭਾਜੀ ਐਤਕੀ ਵੀ ਆਂਦੇ ਆ ਵੀ ਸੇਵਾ ਬੜੀ ਕੀਤੀ ਆ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਐਤਕੀ ਭਾਜੀ ਇਹ ਵੀ ਸਤਾਈ ਅਠਾਈ ਲੀਟਰ ਦੁੱਧ ਤੇ ਕੱਢੂਗੀ।
ਸਤਾਈ ਅਠਾਈ ਕਿਲੋ ਕਰ ਜੂ।
ਹਾਂਜੀ ਹਾਂਜੀ, ਵੱਡੀ ਵੱਛੀ ਆ ਭਾਜੀ, ਇਹਦੇ ਵੀਹ ਦਿਨ ਖੜਦੀ ਆ।
ਹਾਂਜੀ ਬਿਲਕੁਲ ਜੀ।
ਬੋਲੋ ਬਾਈ ਜੀ ਫਿਰ।
ਇਹਦਾ ਭਾਜੀ ਮੁੱਲ ਸੱਠ ਤੇ ਦੇ ਪਚਵੰਜਾ ਦੀ ਦਵਾਂਗੇ ਅੱਜ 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 ਹਾਂ, ਤਿਆਰ ਹੋਈ ਸੱਤਰ ਪਝੱਤਰ ਹਜ਼ਾਰ ਦੀ ਵੱਛੀ ਆ ਭਾਜੀ।
ਅੱਛਾ, ਇਹ ਪਚਵੰਜਾ ਅੱਜ ਦਾ ਮੁੱਲ। ਚਲੋ ਠੀਕ ਆ। ਨਾਲ ਦੀ?
ਨਾਲੇ ਭਾਜੀ ਇਹ ਪਹਿਲਣ ਵੱਛੀ ਸੂਈ ਆ, ਦੋ ਦੰਦ।
ਅੱਛਾ, ਦੋ ਦੰਦ, ਠੀਕ ਆ।
ਹਾਂਜੀ ਹਾਂਜੀ, ਇਹ ਕੱਲ ਰਾਤ ਦੀ ਵੱਛੀ ਸੂਈ ਹੈ।
ਰਾਤ ਦੀ ਸੂਈ ਹੈ ਜੀ ਤੇ ਵੱਛੀ ਮਗਰ ਵੱਛਾ ਚੋਬਰ ਜੀ ਆ ਕੇ।
ਹਾਂਜੀ ਹਾਂਜੀ, ਮਗਰ ਵੱਛਾ ਭਾਜੀ,
ਚਲੋ ਹਾਂ, ਚੰਗੀ ਸੋਹਣੀ, ਥਣ ਥੁਣ ਬੜਾ ਸੋਹਣਾ।
ਬੜੀ ਚੰਗੀ ਵੱਛੀ ਆ ਭਾਜੀ ਇਹ।
ਚੰਗਾ ਮੂੰਹ ਮਾ ਦਿਖਾਓ, ਚੰਗਾ ਕਰ ਜੀ ਦੁੱਧ ਹਨਾ ਜੀ।
ਹਾਂਜੀ ਭਾਜੀ, ਪੰਦਰਾਂ ਸੋਲਾਂ ਕਿਲੋ ਦੁੱਧ ਕੱਢੂਗੀ ਭਾਜੀ।
ਵਾਹ ਜੀ ਵਾਹ, ਠੀਕ ਆ।
ਰਾਤ ਦੀ ਸੂਈ ਆ, ਦੋ ਚਵਾਈਆਂ
ਐ ਚਵਾ ਚੁ ਵਧੀਆ ਨਿਕਲਿਆ।
ਦੋ ਚਵਾਈਆਂ ਕੀਤੀਆਂ ਇਹਦੀਆਂ, ਪੰਜ ਪੰਜ ਛੇ ਛੇ ਕਿਲੋ ਦੁੱਧ ਚੋਇਆ।
ਠੀਕ ਆ,
ਐਵੇਂ ਅਸੀਂ ਲੋਕਾਂ ਨੂੰ ਕਹੀ ਜਾਈਏ ਤੂੰ ਅੱਠ ਚੋਇਆ, ਨੌ ਚੋਇਆ, ਜੋ ਸੱਚ ਵਾ ਭਾਜੀ।
ਨਹੀਂ ਨਹੀਂ ਠੀਕ ਆ, ਬਿਲਕੁਲ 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 ਜੀ, ਬਿਲਕੁਲ। ਹਾਂਜੀ ਫਿਰ, ਹਾਂਜੀ
ਇਹਦਾ ਭਾਜੀ ਮੁੱਲ ਸੱਠ ਤੇ ਅੜਤਾਲੀ ਦੀ ਦੇ ਦਾਂਗੇ।
ਹਾਂਜੀ, ਅੜਤਾਲੀ ਹਜ਼ਾਰ ਦੀ,
ਹਾਂਜੀ,
ਪੂਰੇ ਪੰਤਾਲੀ ਦੀ।
ਦੇ ਦਿਆਂਗੇ ਭਾਜੀ।
ਚਲੋ ਠੀਕ ਆ। ਆਹ ਜੀ,
ਇਹ ਭਾਜੀ ਪਹਿਲਾਂ ਵੱਛੀ ਸੂਈ ਜੀ, ਇਹ ਭਾਜੀ ਕੱਲ ਸੂਈ ਆ ਦਿਨੇ।
ਇਹਨੂੰ ਕਿੰਨਾ ਟਾਈਮ ਹੋਇਆ?
ਬੰਦਾ ਪਾਣੀ ਬੜੀ ਘੁੱਟ ਕੇ ਜੀ।
ਠੀਕ ਆ, ਇਹ ਵੀ ਤੋਰੋ ਫਿਰ ਕਰਾਂਗੇ। ਇਹ ਬੋਲਾ ਕਿੰਨਾ ਕਿ ਥੱਲੇ?
ਇਹਦੇ ਭਾਜੀ ਬੌਲਾ ਝੂਠ ਨਹੀਂ ਮਾਰਨਾ, ਇੱਕ ਹੀ ਸੱਤ ਅੱਠ ਕਿਲੋ ਬੋਲੀ ਚੋਈ ਆ, ਦੋ ਚਵਾਈਆਂ ਕੀਤੀਆਂ ਜੀ।
ਸੱਤ ਅੱਠ ਕਿਲੋ ਬੋਲਾ ਹੈਗਾ। ਠੀਕ ਆ,
ਹਾਂਜੀ, ਕੱਲ ਦਿਨੇ ਹੀ ਸੂਈ ਆ।
ਚਲੋ ਚਲੋ ਠੀਕ ਆ, ਠੀਕ ਆ, ਬਸ ਠੀਕ ਆ ਜੀ।
ਇਹ ਵੀ ਫਾਰਮ ਚੋਂ ਲਈ ਆ ਵੱਛੀ ਭਾਜੀ, ਬਹੁਤ ਵੱਡੀ ਵੱਛੀ ਆ। ਇਹਨੇ ਪਹਿਲਾਂ ਇਹਨੇ ਵੀਹ ਬਾਈ ਲੀਟਰ ਦੁੱਧ ਕੱਢੂਗੀ। ਇਹ ਵੀ ਛੇ ਦੰਦ ਹੈ ਜੀ, ਵੀਹ ਪਲੱਸ ਦੁੱਧ ਕਰੂਗੀ ਭਾਜੀ।
ਅੱਛਾ ਜੀ, ਛੇ ਦੰਦ ਆ, ਠੀਕ ਆ, ਬਸ ਠੀਕ ਹੈ ਜੀ। ਭਾਵ ਮੂੰਹ ਮਾ ਧਿਆਨ ਨਾਲ, ਧਿਆਨ ਨਾਲ, ਧਿਆਨ ਧਿਆਨ।
ਤੇ ਮਗਰ
ਪੂਰੀ ਨਸਲ ਬੈਠ ਦੇਣਾ।
ਹਾਂਜੀ, ਬੜੀ ਨਸਲ ਦੀ ਭਾਜੀ, ਫਾਰਮ ਚ ਲਈ ਆ।
ਹੂੰ, ਇਹਦੀ ਫਿਰ ਕੀਮਤ ਆ
ਇਹਦਾ ਭਾਜੀ ਪੈਂਹਠ ਸੱਠ ਦੀ ਦੇ ਦਾਂਗੇ ਭਾਜੀ।
ਇਹ ਸੱਠ ਹਜ਼ਾਰ ਦੀ।
ਹਾਂਜੀ ਭਾਜੀ, ਮਾਣ ਹੀ ਕਰਾਂਗੇ ਬਸ।
ਚਲੋ ਮਾਣ ਹੀ ਹੋਣਾ ਹਨਾ।
ਵੱਡੀ ਵੱਛੀ ਆ ਭਾਜੀ, ਲੋਕੀ ਤੁਹਾਨੂੰ ਪਤਾ ਸੱਤਰ ਪਝੱਤਰ ਇਹੋ ਜਿਹੀਆਂ ਵੱਛੀਆਂ ਦਾ ਮੰਗਣ ਦੇ ਆ, ਸਿਰਫ ਆਪਾਂ ਵੇਚਣ ਵਾਲੀ ਗੱਲ ਕੀਤੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ ਠੀਕ ਹੈ ਜੀ। ਦੇਖੋ ਜੀ, ਆਹ ਪਸ਼ੂ ਵੀਰਾਂ ਕੋਲ ਜੀ, ਪਰ ਮੇਰਾ ਵੀਰ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਕੇ ਹਨਾ ਜੀ।
ਹਾਂਜੀ ਹਾਂਜੀ, ਆਪਣੀ ਤਸੱਲੀ ਕਰੋ ਭਾਜੀ।
ਬੋਲੋ ਨੰਬਰ।
ਨੰਬਰ ਚੁਰਾਸੀ ਦੋ ਤਿਹੱਤਰ ਬਾਈ ਪੰਜ ਚੁਰੰਜਾ, ਚੁਰਾਸੀ ਦੋ ਤਿਹੱਤਰ ਬਾਈ ਪੰਜ ਚੁਰੰਜਾ।
ਹਾਂਜੀ, ਇੱਕ ਵਾਰੀ ਫਿਰ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ।